ETT 2364 ਭਰਤੀ ਸੰਬੰਧੀ DPI office elementary ਵੱਲੋਂ ਮੋਹਾਲੀ ਵੱਲੋਂ ਇੱਕ ਹੋਰ ਪਬਲਿਕ ਨੋਟਿਸ ਜਾਰੀ ਹੋਇਆ ਜੋ 15 ਜਨਵਰੀ ਦੀ ਜੋ ਡੇਟ ਦੇ ਵਿੱਚ ਤੇ ਸ਼ੋਅ ਜੋ ਅੱਜ ਹੋਇਆ। ਸੋ ਇਸ ਵਿੱਚ ਮੇਨ ਆ ਜੋ 2364 ਜੋ ਅਸਾਮੀਆਂ ਨੇ, ਉਸ ਬਾਰੇ ਗੱਲ ਕੀਤੀ ਗਈ ਹੈ। ਪਹਿਲਾਂ 1664 ਪੋਸਟਾਂ ਆਈਆਂ ਸੀ। 6 ਮਾਰਚ 2020 ਨੂੰ ਐਡਵਰਟਾਈਜ਼ਮੈਂਟ ਆਈ ਸੀ ਤੇ ਇਸ ਵਿੱਚ 700 ਅਸਾਮੀਆਂ ਦਾ ਹੋਰ ਵਾਧਾ ਕੀਤਾ ਗਿਆ ਸੀ। 23/6/2020 ਨੂੰ ਜੋ ਇਹ 2364 ਹੋ ਗਈਆਂ ਸੀ ਪੋਸਟਾਂ। ਤੇ ਇਸ ਵਿਗਿਆਪਨ ਦੇ ਵਿੱਚ ਨਾ ਜੋ ਪਹਿਲਾਂ ਰੂਲ ਰੈਗੂਲੇਸ਼ਨ ਸੀ, ਤਨਖਾਹ ਸੀ, ਜੋ ਸੈਲਰੀ ਦੇਣੀ ਹੈ 10,300 ਰੁਪਏ ਪ੍ਰਤੀ ਮਹੀਨਾ ਸੀਗੀ ਜੋ। ਤੇ ਜੋ ਪਰਸਨਲ ਵਿਭਾਗ ਦੁਆਰਾ ਜੋ ਪਹਿਲਾਂ ਨੋਟੀਫਿਕੇਸ਼ਨ ਸੀਗਾ ਇੱਕ, ਜੋ ਦੇਖ ਸਕਦੇ ਹੋ, ਜੋ 5/9/2016 ਅਨੁਸਾਰ ਪ੍ਰੋਬੇਸ਼ਨ ਪੀਰੀਅਡ ਹੋਣਾ ਸੀ ਤੇ ਬਾਕੀ ਸ਼ਰਤਾਂ ਪੰਜਾਬ ਸਰਕਾਰ ਦੇ ਨੋਟੀਫਿਕੇਸ਼ਨ 5/1। ਨਾਲ ਦੀ ਨਾਲ ਜੋ ਵਿਭਾਗ ਵੱਲੋਂ 8/3/2021 ਨੂੰ ਪੰਜਾਬ ਸਰਕਾਰ ਸਿੱਖਿਆ ਵਿਭਾਗ ਦਾ ਇੱਕ ਪੱਤਰ ਸੀ ਤੇ ਮਿਤੀ 17/2021 ਅਤੇ ਵਿੱਤ ਵਿਭਾਗ ਦਾ ਪੱਤਰ 11/2/21 ਨੂੰ ਲਾਗੂ ਕਰਨ ਲਈ ਸਿੱਖਿਆ ਵਿਭਾਗ ਦੀ ਵੈਬਸਾਈਟ 'ਤੇ 8/3/2024 ਨੂੰ ਅਪਲੋਡ ਕੀਤੇ ਗਏ ਸੀ। ਇੱਥੇ ਤੁਹਾਨੂੰ ਮੈਂ ਸਾਫ਼-ਸਾਫ਼ ਸ਼ਬਦਾਂ ਵਿੱਚ ਦੱਸ ਦਿੰਦਾ ਕਿ ਜੋ ਪਹਿਲਾਂ ਜੋ ਫਿਫਥ ਪੰਜਾਬ ਦਾ ਪੇ ਸਕੇਲ ਚੱਲਦਾ ਹੁੰਦਾ ਸੀ, 10,300 ਬੇਸਿਕ ਸੈਲਰੀ ਹੁੰਦੀ ਸੀ ਅਤੇ 2 ਸਾਲ ਦਾ ਪ੍ਰੋਬੇਸ਼ਨ ਪੀਰੀਅਡ ਹੁੰਦਾ ਸੀ। ਅਤੇ ਬਾਅਦ ਵਿੱਚ ਜੋ ਇਹ ਪੱਤਰ ਇਹਨਾਂ ਨੇ ਹੁਣ 8/3/2024 ਨੂੰ ਜੋ ਮਤਲਬ ਜੋ ਇਹ ਲਾਗੂ ਕਰਕੇ ਅਪਲੋਡ ਕੀਤੇ ਨੇ, ਅਤੇ ਇਸ ਦੇ ਅਨੁਸਾਰ ਜੋ ਇਹਨਾਂ ਦਰਜ ਪੱਤਰਾਂ ਨੂੰ ਲਾਗੂ ਕਰਦੇ ਹੋਏ ETT 2364 ਦੀਆਂ ਅਸਾਮੀਆਂ ਵਿਰੁੱਧ ਨਿਯੁਕਤ ਕੀਤੇ ਜਾਣ ਵਾਲੇ ਯੋਗ ਉਮੀਦਵਾਰਾਂ ਦੀ ਤਨਖਾਹ ਦੀ ਅਦਾਇਗੀ ਵਿੱਤ ਵਿਭਾਗ ਦੇ ਪੱਤਰ ਨੰਬਰ ਜੋ ਵੀ ਇਸ 7/10/2020 ਦੇ ਆਧਾਰ 'ਤੇ ਜਾਰੀ ਨੋਟੀਫਿਕੇਸ਼ਨ 21/10/2020 ਅਨੁਸਾਰ ਹੋਵੇਗੀ। ਸੋ ਸਹਾਇਕ ਡਾਇਰੈਕਟਰ ਵੱਲੋਂ ਜੇ ਲੈਟਰ ਜਾਰੀ ਕੀਤਾ ਗਿਆ, ਸਾਫ਼-ਸਾਫ਼ ਸ਼ਬਦਾਂ ਵਿੱਚ ਤੁਹਾਨੂੰ ਦੱਸਦੇ ਹਾਂ, ਪਹਿਲਾਂ ਜੋ ਪੰਜਾਬ ਪੇ ਸਕੇਲ ਹੁੰਦਾ ਸੀ, 10,300 ਸੈਲਰੀ 2 ਸਾਲਾਂ ਲਈ ਮਿਲਦੀ ਸੀ ਜੋ ETT ਦੀ ਭਰਤੀ ਲਈ। ਬਾਅਦ ਵਿੱਚ ਜੋ ETT 66 ਦੀ ਭਰਤੀ ਆਈ, ਉਸ ਵਿੱਚ ਵੀ ਸੈਂਟਰ ਦਾ ਪੇ ਸਕੇਲ ਲੱਗਿਆ 29,200 ਤੇ 3 ਸਾਲ ਦਾ ਪ੍ਰੋਬੇਸ਼ਨ ਪੀਰੀਅਡ ਆ, ਬੇਸਿਕ ਸੈਲਰੀ 29,200। ਇਸੇ ਪ੍ਰਕਾਰ 994 ਤੇ 2364 ਦੇ ਜੋ ਅਸਲ ਨੋਟੀਫਿਕੇਸ਼ਨ ਆ, ਉਸ ਵਿੱਚ ਜੋ ਅੱਜ ਵੀ ਤੁਸੀਂ ਨੋਟੀਫਿਕੇਸ਼ਨ ਕੱਢ ਕੇ ਦੇਖੋਗੇ ਤਾਂ 10,300 ਤੇ 2 ਸਾਲ ਦਾ ਪ੍ਰੋਬੇਸ਼ਨ ਪੀਰੀਅਡ ਹੈ। ਪਰੰਤੂ ਇਹ ਲੈਟਰ ਇੱਕ ਵਾਰ ਫਿਰ ਤੋਂ ਇਹਨਾਂ ਨੇ ਜੋ ਕੱਲ੍ਹ ਕੱਢ ਦਿੱਤਾ, ਕਿਉਂਕਿ ਜੁਆਇਨਿੰਗ ਹੋਣ ਵਾਲੀ 2364 ਦੀ, ਕਿ ਸੈਲਰੀ ਹੈ ਜੋ ਇਹਨਾਂ ਨੂੰ ਵੀ 2364 ਨੂੰ ਵੀ 29,200 ਹੀ ਮਿਲੇਗੀ ਤੇ 3 ਸਾਲ ਦਾ ਪ੍ਰੋਬੇਸ਼ਨ ਪੀਰੀਅਡ ਹੀ ਇਹਨਾਂ ਨੂੰ ਲਗਾਉਣਾ ਪਵੇਗਾ। ਸੋ ਇਹ ਜੋ ਰੂਲ ਚੇਂਜ ਕੀਤੇ ਇਹਨਾਂ ਨੇ, ਸੈਂਟਰ ਦਾ ਪੇ ਸਕੇਲ ਪੰਜਾਬ ਵਿੱਚ ਲਾਗੂ ਕੀਤਾ, ਉਹੀ ਇਸ ਭਰਤੀ 'ਤੇ ਲਾਗੂ ਹੋਣਾ। ਸੋ ਇਹ ਇਸ ਲੈਟਰ ਦਾ ਪੂਰਾ ਜੋ ਮੁਕੰਮਲ ਤਾਣਾ ਬਾਣਾ ਹੈ ਤੇ ਲੈਟਰ 'ਤੇ ਲੈਟਰ ਜ਼ਰੂਰ ਆ ਰਹੇ ਨੇ। ਸੋ ਹਾਲੇ ਤੱਕ ਮਤਲਬ ਅਪਡੇਟ DPI office ਵੱਲੋਂ ਨਹੀਂ ਪਹੁੰਚੀ ਹੈ, ਭਰਤੀ ਬੋਰਡ ਵੱਲੋਂ ਮਤਲਬ ਜੋ ਸਟੇਸ਼ਨ ਚੁਆਇਸ ਦੀ ਕਿਸੇ ਵੀ ਪ੍ਰਕਾਰ ਦੀ। ਸੋ ਆਸ ਕਰਦੇ ਹਾਂ ਜਲਦੀ ਤੋਂ ਜਲਦੀ ਜੋ ਲਿਸਟਾਂ ਜੋ DPI office ਪੁੱਜਣਗੀਆਂ ਅਤੇ ਸਟੇਸ਼ਨ ਚੁਆਇਸ ਵੀ ਜਲਦੀ ਦੇਖਣ ਨੂੰ ਮਿਲੇ, ਚਾਹੇ 2364 ਹੋਵੇ, ਚਾਹੇ 5994। ਫਿਲਹਾਲ ਹੁਣ ਤੱਕ ਦੀ ਇਹੀ ਅਪਡੇਟ ਹੈ। ਜਿਸ ਤਰ੍ਹਾਂ ਕੋਈ ਹੋਰ ਇਨਫੋਰਮੇਸ਼ਨ ਆਵੇਗੀ, ਆਪ ਜੀ ਨੂੰ ਇਸੇ ਚੈਨਲ ਰਾਹੀਂ ਸ਼ੇਅਰ ਕਰ ਦਿੱਤੀ ਜਾਵੇਗੀ। ਸੋ ਲੈਟਰ ਤਾਂ ਜਿਸ ਤਰ੍ਹਾਂ ਜੋ ਆ ਰਹੇ ਨੇ, ਪਬਲਿਕ ਹੋ ਰਹੇ ਨੇ ਅਤੇ ਜੋ ਜੁਆਇਨਿੰਗ ਦਿਖਾ ਰਹੇ ਨੇ ਕਿ ਜੁਆਇਨਿੰਗ ਕਰਨ ਜਾ ਰਹੇ ਹਾਂ ਅਸੀਂ, ਭਰਤੀ ਕਰਨ ਜਾ ਰਹੇ ਹਾਂ। ਸੋ ਬਕਾਇਦਾ ਇਸ ਨੂੰ ਜੋ ਅਮਲੀ ਜਾਮਾ ਪਹਿਨਣ ਲਾਉਣ ਲਈ ਜਲਦੀ ਹੈ ਜੋ ਸਟੇਸ਼ਨ ਚੁਆਇਸ ਵੀ ਜ਼ਰੂਰ ਓਪਨ ਕਰਨ ਅਤੇ ਫਾਈਨਲ ਸਟੇਸ਼ਨ ਵੀ ਅਲਾਟ ਕਰਨ ਕੈਂਡੀਡੇਟਾਂ ਨੂੰ ਜੋ ਡਿਪਾਰਟਮੈਂਟ ਅਤੇ ਸਰਕਾਰ। ਬਾਕੀ ਆਸ ਕਰਦੇ ਹਾਂ ਜਲਦੀ ਜੋ ਜਨਵਰੀ ਦੇ ਵਿੱਚ ਵਿੱਚ ਇਹ ਕੰਮ ਮੁਕੰਮਲ ਹੋਵੇ।